brought to by silver pumps top quality aur consistent performance ke liye sirf silver pumps naam yaad rakhna awaadi party shuru to keh di aa rahi hai ki rivaayati partiyan punjab nu nashan di daddal de vich thakkne de liye zimmedar riyan ne ajj jis tareeke de naal ohna vyaktiyan jinna de upar nashan de bade karobar di ungla utdiyan riyan ohna di security withdraw hon te jis tareeke de naal ajj akali dal congress te bjp bol rahe ne ਅੱਜ ਤੱਕ ਤਾਂ ਇਹ ਇਹ ਪੰਜਾਬੀਆ ਪੰਜਾਬੀਆਂ ਦੇ ਹੱਕਾਂ ਦੇ ਲਈ ਕਦੇ ਇਸ ਤਰ੍ਹਾਂ ਇਕੱਠੇ ਹੋ ਕੇ ਬੋਲੇ ਨਹੀਂ ਮੈਂ ਸਮਝਦਾ ਕਿ ਅੱਜ ਜਿੱਥੇ ਵੱਡੇ ਪੱਧਰ ਦੇ ਉੱਪਰ ਵੱਡੀ ਜੰਗ ਨਸ਼ਿਆਂ ਨੂੰ ਪੰਜਾਬ ਧਰਤੀ ਤੋਂ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਚਲਾ ਰਹੀ ਹੈ ਤੇ ਉਹਦੇ ਵਿੱਚ ਇਹ ਲੋਕ ਨਹੀਂ ਚਾਹੁੰਦੇ ਹੈਗੇ ਕਿ ਅਸੀਂ ਇਸ جنگ ਦੇ ਵਿੱਚ ਪੰਜਾਬ ਦੇ 3 ਕਰੋੜ ਪੰਜਾਬੀ ਇਸ جنگ ਦੇ ਵਿੱਚ ਕਾਮਯਾਬ ਹੋਣ ਇਸੇ ਕਰਕੇ ਇਹਨਾਂ ਦੀ ਘਬਰਾਹਟ ਹੈ ਜਿਹੜੀ ਉਹ ਅੱਜ ਸਾਹਮਣੇ ਆ ਰਹੀ ਹੈ ਇੱਕ ਇਹੋ ਜਿਹਾ ਵਿਅਕਤੀ ਜਿਸ ਦੇ ਉੱਪਰ ਵੱਡੇ ਨਸ਼ਿਆਂ ਦੇ ਐਲੀਗੇਸ਼ਨ ਲੱਗੇ ਹੋਣ ਤੇ ਉਹਨਾਂ ਨੂੰ ਪ੍ਰਧਾਨ ਮੰਤਰੀ ਲੈਵਲ ਦੀ Z+ ਸਿਕਿਉਰਿਟੀ ਮਿਲੀ ਹੋਵੇ ਕੀ ਇਹ ਜਾਇਜ਼ ਹੈ ਪੰਜਾਬ ਦੇ ਨੌਜਵਾਨਾਂ ਨੂੰ ਬਰਬਾਦ ਕਰਨ ਵਾਲਿਆਂ ਨੂੰ ਦੇ ਨਾਲ ਕਿਸੇ ਤਰੀਕੇ ਦੀ ਕੋਈ ਲਿਹਾਜ਼ ਨਹੀਂ ਹੋਣੀ ਚਾਹੀਦੀ ਪੰਜਾਬ ਦੇ ਧਰਤੀ ਦੇ ਉਪਰੋਂ ਨਸ਼ਿਆਂ ਨੂੰ ਜੜਾਂ ਤੋਂ ਖਤਮ ਕਰਨ ਦੇ ਲਈ ਆਮ ਆਦੀ ਪਾਰਟੀ ਦੀ ਸਰਕਾਰ ਵਚਨਬੱਧ ਹੈ ਤੇ ਜਦੋਂ ਤੱਕ ਇਹ کاروبار ਇਹ ਗੋਰਖਧੰ ਦਾ ਪੰਜਾਬ ਦੀ ਧਰਤੀ ਤੋਂ ਖਤਮ ਨਹੀਂ ਹੋ ਜਾਂਦਾ ਆਮ ਆਦੀ ਪਾਰਟੀ ਦੀ ਪੰਜਾਬ ਸਰਕਾਰ ਟਿੱਕੇ ਨਹੀਂ ਬੈਠੇਗੀ ਅਸੀਂ ਇਹਦੇ ਲਈ ਤਿਆਇਆ ਕੀਤਾ ਹੋਇਆ ਹੈ ਆਵਾਦੀ ਪਾਰਟੀ ਸ਼ੁਰੂ ਤੋਂ ਕਹਿਦੀ ਆ ਰਹੀ ਹੈ ਕਿ ਰਵਾਇਤੀ ਪਾਰਟੀਆਂ ਪੰਜਾਬ ਨੂੰ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਕਣ ਦੇ ਲਈ ਜ਼ਿੰਮੇਵਾਰ ਰਹੀਆਂ ਨੇ ਅੱਜ ਜਿਸ ਤਰੀਕੇ ਦੇ ਨਾਲ ਉਹਨਾਂ ਵਿਅਕਤੀਆਂ ਜਿਨ੍ਹਾਂ ਦੇ ਉੱਪਰ ਨਸ਼ਿਆਂ ਦੇ ਵੱਡੇ ਕਾਰੋਬਾਰ ਦੀਆਂ ਉਂਗਲਾਂ ਉਂਟਦੀਆਂ ਰਹੀਆਂ ਉਹਨਾਂ ਦੀ ਸਿਕਿਉਰਿਟੀ ਵਿਦਡਰਾ ਹੋਣ ਤੇ ਜਿਸ ਤਰੀਕੇ ਦੇ ਨਾਲ ਅੱਜ ਅਕਾਲੀ ਦਲ ਕਾਂਗਰਸ ਤੇ ਬੀਜੇਪੀ ਬੋਲ ਰਹੇ ਨੇ ਅੱਜ ਤੱਕ ਤਾਂ ਇਹ ਇਹ ਪੰਜਾਬ ਜਾਂ ਪੰਜਾਬੀਆਂ ਦੇ ਹੱਕਾਂ ਦੇ ਲਈ ਕਦੇ ਇਸ ਤਰ੍ਹਾਂ ਇਕੱਠੇ ਹੋ ਕੇ ਬੋਲੇ ਨਹੀਂ ਮੈਂ ਸਮਝਦਾ ਕਿ ਅੱਜ ਜਿੱਥੇ ਵੱਡੇ ਪੱਧਰ ਦੇ ਉੱਪਰ ਵੱਡੀ ਜੰਗ ਨਸ਼ਿਆਂ ਨੂੰ ਪੰਜਾਬ ਧਰਤੀ ਤੋਂ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਚਲਾ ਰਹੀ ਹੈ ਤੇ ਉਹਦੇ ਵਿੱਚ ਇਹ ਲੋਕ ਨਹੀਂ ਚਾਹੁੰਦੇ ਹੈਗੇ ਕਿ ਅਸੀਂ ਇਸ ਜੰਗ ਦੇ ਵਿੱਚ ਪੰਜਾਬ ਦੇ 3 ਕਰੋੜ ਪੰਜਾਬੀ ਇਸ ਜੰਗ ਦੇ ਵਿੱਚ ਕਾਮਯਾਬ ਹੋਣ ਇਸੇ ਕਰਕੇ ਇਹਨਾਂ ਦੀ ਘਬਰਾਹਟ ਹੈ ਜਿਹੜੀ ਉਹ ਅੱਜ ਸਾਹਮਣੇ ਆ ਰਹੀ ਹੈ ਇੱਕ ਇਹੋ ਜਿਹਾ ਵਿਅਕਤੀ ਜਿਸ ਦੇ ਉੱਪਰ ਵੱਡੇ ਨਸ਼ਿਆਂ ਦੇ ਐਲੀਗੇਸ਼ਨ ਲੱਗੇ ਹੋਣ ਤੇ ਉਹਨਾਂ ਨੂੰ ਪ੍ਰਧਾਨ ਮੰਤਰੀ ਲੈਵਲ ਦੀ ਜੈਡ ਪਲੱਸ ਸਿਕਿਉਰਿਟੀ ਮਿਲੀ ਹੋਵੇ ਕੀ ਇਹ ਜਾਇਜ਼ ਹੈ ਪੰਜਾਬ ਦੇ ਨੌਜਵਾਨਾਂ ਨੂੰ ਬਰਬਾਦ ਕਰਨ ਵਾਲਿਆਂ ਨੂੰ ਦੇ ਨਾਲ ਕਿਸੇ ਤਰੀਕੇ ਦੀ ਕੋਈ ਲਿਹਾਜ਼ ਨਹੀਂ ਹੋਣੀ ਚਾਹੀਦੀ ਪੰਜਾਬ ਦੇ ਧਰਤੀ ਦੇ ਉਪਰੋਂ ਨਸ਼ਿਆਂ ਨੂੰ ਜੜਾਂ ਤੋਂ ਖਤਮ ਕਰਨ ਦੇ ਲਈ ਆਮ ਆਦੀ ਪਾਰਟੀ ਦੀ ਸਰਕਾਰ ਵਚਨਬੱਧ ਹੈ ਤੇ ਜਦੋਂ ਤੱਕ ਇਹ کاروبار ਇਹ ਗੋਰਖਧੰਦਾ ਪੰਜਾਬ ਦੀ ਧਰਤੀ ਤੋਂ ਖਤਮ ਨਹੀਂ ਹੋ ਜਾਂਦਾ ਆਮ ਆਦੀ ਪਾਰਟੀ ਦੀ ਪੰਜਾਬ ਸਰਕਾਰ ਟਿੱਕੇ ਨਹੀਂ ਬੈਠੇਗੀ ਅਸੀਂ ਇਹਦੇ ਲਈ ਤૈયਾਰ ਕੀਤਾ ਹੋਇਆ ਹੈ